ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਣੀ ਬ੍ਰੇਕਫਾਸਟ ਦੀ ਸ਼ੁਰੂਆਤ ਹੋ ਰਹੀ ਆ ਬਰੋਕਲੀ ਦੇ ਪਕੌੜਿਆਂ ਤੋਂ। ਸਵੇਰੇ ਚਾਅ ਨਾਲ ਪਿੰਨੀਆਂ ਤਾਂ ਹੁੰਦੀਆਂ ਨੇ ਲਾਜ਼ਮੀ। ਤੇ ਇੱਥੇ ਚੁੱਲ੍ਹੇ ਤੇ ਮੰਮੀ ਬਣਾਉਣ ਲੱਗੇ ਹੋਏ ਨੇ। ਸਾਰਾ ਟੱਬਰ ਆਸੇ-ਪਾਸੇ ਖੜਾ ਆਪਣੀ ਬਾਰੀ ਦੀ ਵੇਟ ਕਰ ਰਿਹਾ ਵਾ। ਕਰੀਏ ਇੰਜੋਏ। ਬਈ ਪਕੌੜੇ ਇੱਕ ਨੰਬਰ ਨੇ, ਬਸ ਇੱਕ ਚੀਜ਼ ਦੀ ਕਮੀ ਰਹਿ ਗਈ, ਉਹ ਡੈਡੀ ਦੱਸਣਗੇ ਕਾਹਦੀ ਰਹਿ ਗਈ।
ਮੈਂ ਤੇਰੀ ਮੰਮੀ ਨੂੰ ਕਿਹਾ ਮੈਂ ਕੌਫੀ ਬਣਾ ਲਾ ਗਰਮ ਗਰਮ ਦੁੱਧ ਹੈ।
ਹਾਂ, ਕਾਫੀ ਕਿ ਚਾਹ? ਕਾਫੀ ਕਿ ਚਾਹ?
ਨਹੀਂ ਨਹੀਂ, ਕੌਫੀ ਠੀਕ ਰਹੂ ਪਕੌੜਿਆਂ ਨਾਲ ਪੁੱਤ।
ਹਾਂਜੀ
ਫਿਰ ਜਿੱਦਣ ਮੈਂ ਹਿਸਾਬ ਕਰਨਾ ਦੁੱਧ ਦਾ,
ਹਾਂ।
ਹਾਂ
ਫਿਰ ਹੁਣ ਕੌਫੀ ਪਿੱਛੇ ਬੂਰੀ ਤਾਂ ਖੜੀ ਨਹੀਂ ਜਿਹੜੀ ਚੋਣੀ ਆ, ਉਹਦਾ ਦਿਆਲੇ ਅੰਕਲ ਕਿਉਂ ਹੀ ਆਉਣਾ ਤੇਰੇ ਕੋਲ।
ਅਰੇ ਮੈਂ 30 ਦਿਨ ਤਾਂ ਪੀਵਾਂਗੇ ਹੀ, ਜੇ ਇੱਕ ਦਿਨ ਝਗੜਾ ਹੋ ਜਾਊਗਾ ਫਿਰ ਕੀ ਹੋ ਗਿਆ? 30 ਦਿਨ ਤਾਂ
ਹਾਂ,
ਉਹ ਝਗੜਾ ਤਾਂ ਮੈਨੂੰ ਔਖਾ ਨਾ ਸਹਿਣਾ, ਫਿਰ ਮੈਨੂੰ ਔਖਾ।
ਨਜ਼ਾਰਾ ਲਓ। ਹੈਂ?
30 ਦਿਨ ਚੋਰ ਦੇ, ਇੱਕ ਦਿਨ ਸਾਧ ਦਾ।
ਹਾਂ, ਨਹੀਂ, ਚਾਹ ਬਣਾਉਣੀ ਕੋਈ ਔਖੀ ਨਹੀਂ ਹੈਗੀ, ਕੋਈ ਅੱਗ ਨਹੀਂ ਬਾਲਣੀ, ਕੁਛ ਨਹੀਂ ਕਰਨਾ।
ਹਾਂ।
ਡੈਡੀ ਵੀ ਤੇਰੇ ਇਹ ਕੰਮ ਕਰ ਸਕਦੇ ਨੇ ਮਾੜਾ ਜਿਹਾ।
ਹੂੰ।
ਜਿਹੜੀ ਤੇਰੇ ਹੱਥ ਦੀ ਕੜਾਕੇ ਵਾਲੀ ਚਾਹ।
ਨਾ, ਮੈਂ ਕੋਈ ਕੜਾਕਾ ਨਹੀਂ ਹੈਗਾ।
ਆਏ ਹਾਏ ਹਾਏ,
ਅੱਛਾ, ਆਪਾਂ ਮੈਂ ਮੁੰਡਾ ਪੁੱਛ ਰਿਹਾ ਆਪਾਂ ਮੇਰੇ ਬੱਚਿਆਂ ਨੂੰ, ਅੱਛਾ ਵੀ ਮੰਮੀ ਦੇ ਹੱਥ ਪੀਣੀ ਆ ਡੈਡੀ ਦੇ?
ਡੈਡੀ ਦੀ ਕਦੇ ਪੀਤੀ ਹੋਣੀ,
ਡੈਡੀ ਨੇ ਕਦੇ ਬਣਾਈ ਹੋਈ ਨਹੀਂ, ਡੈਡੀ ਕਦੀ ਪੀ ਲੈਣਗੇ ਆ ਕੇ।
ਪਤਾ ਹੀ ਨਹੀਂ ਕਿਹੋ ਜਿਹਾ ਟੇਸਟ ਆਉਂਦਾ।
ਕਾਇਆ ਟੇਸਟ ਆਉਂਦਾ।
ਟੇਸਟ ਦਾ ਨਹੀਂ ਪਤਾ ਵਿਚਾਰਿਆਂ ਨੂੰ।
ਮਾਂ ਦੀ ਮਮਤਾ ਹੀ ਦੇਖੀ ਆ, ਬਾਪ ਦੀ ਬਾਪ ਤਾਂ ਦੇਖੀ ਹੋਣੀ ਕਦੇ।
ਇੱਕ ਵਾਰ ਹਲਦੀ ਵਾਲੇ ਚੌਲ ਖਾਦੇ ਸੀ।
ਉਹ ਬਹੁਤ ਨਹੀਂ ਨਹੀਂ, ਉਹ ਬਹੁਤ ਖਾਧੀਆਂ ਨੇ, ਖਾਣ ਪੀਣ ਵਾਲਾ ਸਮਾਨ ਨਹੀਂ ਕਦੇ ਖਾਧਾ।
ਚਾਸ਼ਨੀ ਬਣਾਈ ਸੀ।
ਨਾ ਆ ਕਿਵੇਂ ਕਹਿੰਦੇ ਨੇ ਬਲੌਗ ਲਈ ਲੈ ਕੇ ਆਏ ਆ ਮੈਂ।
ਬਲੋਕਲੀ ਗਾਲਾਂ
ਬਰੋਕਲੀ, ਬਰੋਕਲੀ ਹੁੰਦੀ ਆ।
ਬਲੌਗ ਲਈ ਲਾਉਣਾ ਇੱਕ ਮਸ਼ਰੂਮ ਕੀ ਕਹਿੰਦੇ ਹੁੰਦੇ ਨੇ ਉਹਨੂੰ, ਖੁੰਬਾ।
ਬਹੁਤ ਖਾਧੀਆਂ ਨੇ, ਛਿੱਤਰ ਬਹੁਤ ਖਾਧੇ ਆ। ਮਸ਼ਰੂਮ।
ਖੁੰਬਾ ਲੈ ਕੇ ਆਏ ਆ, ਤੇਰੀ ਮੰਮੀ ਨੇ ਅਜੇ ਉਹ ਨਹੀਂ ਬਣਾਈ ਆ। ਐਂ ਕਰੀ ਉਹਨਾਂ ਨੂੰ ਕੱਲ ਨੂੰ ਬਣਾ ਲਈ।
ਬਣਾਤੀਆਂ ਉਹ ਤਾਂ
ਬਣਾਤੀ ਨਾ?
ਪਾਸਤੇ ਚ ਪਾਈਆਂ ਹੋਈਆਂ ਸੀ।
ਵਾਹ ਵੀ ਵਾਹ।
ਐਤਕੀਂ ਤਾਂ ਬਾਹਲਾ ਹੀ ਜੀ ਲੱਗਿਆ ਹੋਇਆ ਜੀ ਪੰਜਾਬ ਦੇ ਵਿੱਚ, ਇੰਨਾ ਜ਼ਿਆਦਾ ਨਜ਼ਾਰਾ ਆਉਂਦਾ ਸਵੇਰ ਤੋਂ ਰਾਤ ਤੱਕ। ਕੋਈ ਖਾਣ ਪੀਣ ਹੁਣੇ ਗਜਰੇਲਾ ਹੈਗਾ, ਅਸੀਂ ਹੁਣੇ ਥੱਲੇ ਜਾ ਕੇ ਕੌਫੀ ਪੀ ਲਾਂਗੇ। ਸੋ ਐਵੇਂ ਜਿਹੇ ਦਿਨ ਲੰਘ ਰਹੇ ਨੇ। ਵੈਸੇ ਪਲਾਨ ਸੀਗਾ ਮੇਰਾ ਅੱਜ ਉੱਧਰ ਵੀ ਅਰਮਾਨ ਕੋਲੇ ਚੱਲੀਏ ਉੱਧਰ, ਹੈ ਨਾ ਅੰਗਦ? ਉੱਧਰ ਅਸੀਂ ਜਾ ਕੇ ਆਈਏ, ਫਿਰ ਉੱਧਰ ਉਹਨਾਂ ਨੂੰ ਅੱਜ ਕੋਈ ਕੰਮ ਸੀਗਾ ਤੇ ਬਸ ਥੋੜ੍ਹੇ ਦਿਨਾਂ ਦੇ ਵਿੱਚ ਆਪਾਂ ਅਰਮਾਨ ਨੂੰ ਮਿਲ ਕੇ ਆਵਾਂਗੇ। ਕਈ ਕਹਿੰਦੇ ਸੀ ਅਰਮਾਨ ਦੀ ਕਲਿੱਪ ਪਾ ਦਿਓ ਜੀ, ਅਰਮਾਨ ਨਾਨਕੇ ਹੀ ਰਹਿੰਦਾ। ਇੱਕ ਕਹਾਵਤ ਸੁਣੀ ਸੀ ਪਹਿਲਾਂ ਵੀ, ਕਹਿੰਦੇ ਜਿਹੜੇ ਖਰਾਬ ਬੱਚੇ ਹੁੰਦੇ, ਐਲਤੀ ਬੱਚੇ, ਉਹਨਾਂ ਨੂੰ ਨਾਨਕੇ ਛੱਡ ਦਿੰਦੇ ਹੁੰਦੇ ਆ। ਸੋ ਉਹੀ ਅਰਮਾਨ ਨਾਲ ਹੋਇਆ ਹੋਇਆ ਵਾ। ਬਾਕੀ ਸ਼ਰਨ ਨਾਲ ਵੀ ਰੋਜ਼ ਗੱਲ ਹੋਈ ਜਾਂਦੀ ਆ। ਉਹਨੇ ਇੱਕ ਦੋ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਦੇਖ ਹੀ ਲਈਆਂ ਹੋਣੀਆਂ ਨੇ ਵੀ ਉਹ ਕੈਨੇਡਾ ਕਾਹਤੇ ਗਈ ਸੀ, ਹੁਣ ਸਾਰਾ ਕੁਝ ਕਲੀਅਰ ਹੋ ਗਿਆ ਹੋਣਾ। ਉਹ ਸ਼ਰਨ ਕਾਰ ਕਾਹਤੇ ਨਹੀਂ ਚਲਾਉਂਦੀ, ਉਹ ਵੀ ਉਹਨੇ ਵੀਡੀਓ ਪਾਈ ਆ। ਬਾਕੀ ਮੌਸਮ ਇੰਨਾ ਜ਼ਿਆਦਾ ਸੋਹਣਾ ਆ, ਮਿੱਠੀ ਮਿੱਠੀ ਧੁੱਪ ਜੀ ਆ ਰਹੀ ਆ ਤੇ ਮੈਂ ਤੇ ਅੰਗਦ ਅਸੀਂ ਕੋਠੇ ਤੇ ਖੇਡ ਰਹੇ ਆ ਆਪਣਾ। ਬਾਕੀ ਅਰਮਾਨ ਨੂੰ ਆਪਾਂ ਮਿਸ ਪੂਰਾ ਕਰੀਦਾ ਵਾ। ਹਾਂ ਬਈ, ਤੂੰ ਕੀ ਕਰਨਾ ਚਾਹੁੰਦਾ ਹੈਂ? ਪਰ ਉਰੇ ਉਹ ਮੁੱਕੇ ਨਹੀਂ ਮਾਰਨੇ, ਉਰੇ ਇਦਾਂ ਹੀ ਹੋ ਜਾਂਦਾ ਜੀ, ਉਹਨੂੰ ਫਿਰ ਸਾਹਮਣਾ ਕਰਨਾ ਬਹੁਤ ਔਖਾ। ਬਾਕੀ ਨਾਨਕਿਆਂ ਦਾ ਵੀ ਜੀਅ ਨਹੀਂ ਲੱਗਦਾ ਹੈਗਾ, ਅਰਮਾਨ ਜਦ ਉਰੇ ਆਇਆ ਹੁੰਦਾ ਉਹ ਵੀ ਮਿਸ ਕਰੀ ਜਾਂਦੇ ਆ। ਬਾਕੀਆਂ ਦਾ ਪਤਾ ਨਹੀਂ, ਮੈਂ ਪਰਸਨਲੀ ਬਾਹਲਾ ਮਿਸ ਕਰਦਾ ਅਰਮਾਨ ਨੂੰ। ਤੇ ਪਰ ਜਾਵਾਂਗੇ ਇੱਕ ਦੋ ਦਿਨਾਂ ਵਿੱਚ ਹੀ ਨਿਕਲਾਂਗੇ, ਮਿਲ ਕੇ ਆਉਂਦੇ ਆ। ਮੁੰਡੇ ਦਾ ਜਨਮ ਦਿਨ ਵੀ ਆ ਚੁੱਕਿਆ, ਸੋ ਜਾਵਾਂਗੇ, ਆਇਆ ਥੱਲੇ ਹੌਲੀ ਹੌਲੀ। ਹੁਣ ਆ ਗਏ ਆਪਾਂ ਦੂਜੇ ਕੋਠੇ ਤੇ। ਬਾਕੀ ਘਰ 'ਚ ਨਜ਼ਾਰੇ ਨੇ, ਪਰ ਦੁਨੀਆ ਦੇ ਵਿੱਚ ਉਥਲ ਪੁਥਲ ਹੋਈ ਪਈ ਆ ਵੀ ਪਤਾ ਨਹੀਂ ਕੀ ਬਣਨਾ। ਟੈਰਿਫ ਲੱਗ ਰਹੇ ਨੇ ਕਿਤੋਂ, ਕੀ ਹੋ ਰਿਹਾ। ਮੇਬੀ ਤੁਸੀਂ ਜਿਹੜੀ ਗੱਡੀ ਹੁਣ ਖਰੀਦੀ ਆ, ਉਹ ਆਉਣ ਵਾਲੇ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਲੱਖਾਂ ਦੇ ਹਿਸਾਬ ਨਾਲ ਸਸਤੀ ਹੋ ਜਾਵੇ, ਜੇ ਆ ਟੈਰਿਫ ਯੂਰਪ ਵਾਲਿਆਂ ਨੇ ਵੀ ਅੱਜ ਕਹਿਤਾ। ਸੋ ਇੱਦਾਂ ਬਹੁਤ ਕੁਝ ਹੋ ਰਿਹਾ ਵਾ ਤੇ ਆਪਣੇ ਵਰਗਿਆਂ ਨੂੰ ਹੁੰਦਾ ਵੀ ਯਾਰ ਜਿੱਥੋਂ ਪੈਸੇ ਬਚਦੇ ਆ ਬਚ ਜਾਣ। ਹੁਣ ਤੁਹਾਨੂੰ ਇੱਕ ਗੱਲ ਦੱਸਦੇ ਹਾਂ ਜਿਹਦੇ ਵਿੱਚ ਤੁਹਾਡੇ ਪੈਸੇ ਬਚਣਗੇ ਵੀ, ਤੁਹਾਨੂੰ ਪੈਸੇ ਮਿਲਣਗੇ ਵੀ। ਸੋ ਜੀ ਜੇ ਤੁਸੀਂ ਕੈਨੇਡਾ, USA, ਬਾਹਰਲੇ ਦੇਸ਼ਾਂ ਤੋਂ ਆਪਣੇ ਮੁਲਕ ਨੂੰ ਪੈਸਾ ਭੇਜਦੇ ਹੋ ਤਾਂ ਤੁਸੀਂ ਐਪ ਯੂਜ਼ ਕਰ ਲਿਓ Taptap Send। ਜਦੋਂ ਪਹਿਲੀ ਵਾਰੀ ਤੁਸੀਂ ਐਪ ਯੂਜ਼ ਕਰੋਗੇ Taptap Send, ਮੇਰਾ ਕੋਡ ਯੂਜ਼ ਕਰੋਗੇ PUNJABI20, ਤੁਹਾਨੂੰ $20 ਦਾ ਬੋਨਸ ਮਿਲੂਗਾ ਤੇ ਪੈਸੇ ਭੇਜਣ ਲੱਗੇ ਤੁਹਾਡੀ ਕੋਈ ਵੀ ਟ੍ਰਾਂਸਫਰ ਫੀ ਨਹੀਂ ਲੱਗਣੀ ਹੈਗੀ। ਸੋ ਤੁਹਾਨੂੰ $20 ਦਾ ਬੋਨਸ ਵੀ ਮਿਲ ਜਾਣਾ, ਪੈਸੇ ਵੀ ਮਿਲ ਗਏ ਤੇ ਤੁਹਾਡੀ ਕੋਈ ਟ੍ਰਾਂਸਫਰ ਫੀਸ, ਤੁਹਾਡਾ ਕੋਈ ਖਰਚਾ ਵੀ ਨਹੀਂ ਲੱਗਿਆ ਹੈਗਾ। ਪੈਸੇ ਕੁਇਕਲੀ ਟ੍ਰਾਂਸਫਰ ਹੋ ਜਾਣੇ ਆ। ਐਕਸਚੇਂਜ ਰੇਟ ਵੀ ਤੁਹਾਨੂੰ ਬਹੁਤ ਵਧੀਆ ਮਿਲ ਜਾਣਾ। ਜਿਹੜੇ ਕੈਨੇਡਾ, USA ਤੋਂ ਪੈਸੇ ਭੇਜਣਗੇ ਜੀ, ਉਹਨਾਂ ਨੂੰ $20 ਦਾ ਬੋਨਸ ਆ। ਜਿਹੜੇ UK ਤੋਂ ਭੇਜਣਗੇ 10 ਪਾਉਂਡ, ਯੂਰਪ ਵਾਲਿਆਂ ਨੂੰ 10 ਯੂਰੋ ਤੇ ਆਸਟ੍ਰੇਲੀਆ ਵਾਲਿਆਂ ਨੂੰ $30 ਦਾ ਬੋਨਸ ਆ। ਬਾਕੀ ਮੈਂ ਲਿੰਕ ਵਗੈਰਾ ਸਾਰਾ ਕੁਝ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ। ਸੋ ਨੈਕਸਟ ਟਾਈਮ ਤੁਸੀਂ ਪੈਸੇ ਭੇਜਣੇ ਹੋਏ ਜੀ, ਯੂਜ਼ ਕਰ ਲਿਓ Taptap Send app, code use ਕਰ ਲਿਓ PUNJABI20 ਤੇ ਤੁਹਾਨੂੰ ਮਿਲੂਗਾ $20 ਦਾ ਬੋਨਸ। ਹੁਣ ਮੈਂ ਤੁਹਾਡੇ ਨਾਲ ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਕਰਨੀ ਆ। ਮੈਂ ਤੁਹਾਡੀ ਵੀ ਸਲਾਹ ਸਾਰਿਆਂ ਦੀ ਲੈਣਾ ਚਾਹੁੰਦਾ ਵੀ ਇਹਦੇ ਵਿੱਚ ਕਿੱਦਾਂ ਵਾ, ਹਨਾ। ਉਹ ਹੈਗੀ ਆ ਜੀ ਬੱਚਿਆਂ ਦੀ ਪੜ੍ਹਾਈ ਦੇ ਰਿਲੇਟਡ। ਕਾਫੀ ਮੈਨੂੰ ਮੈਸੇਜ ਆਉਂਦੇ ਹੁੰਦੇ instagram ਵੀ ਤੁਸੀਂ ਅੰਗਦ ਨੂੰ ਇੰਡੀਆ ਦੇ ਵਿੱਚ ਸਕੂਲ ਪੜ੍ਹਨ ਲਾਇਆ ਹੋਇਆ ਜਾਂ ਕੈਨੇਡਾ ਦੇ ਵਿੱਚ ਸਕੂਲ ਪੜ੍ਹਨ ਲਾਇਆ ਹੋਇਆ, ਤੇ ਇਹਦੇ ਬਾਰੇ ਆਪਾਂ ਹੁਣ ਗੱਲ ਕਰਦੇ। ਤੁਸੀਂ ਮੈਨੂੰ ਆਪਣੀ ਓਪੀਨੀਅਨ ਵੀ ਦੱਸਿਓ, ਠੀਕ ਆ। ਮੈਂ ਜਿਹੜੇ ਜਿਹੜੇ ਪੈਟਰਨ ਨੋਟ ਕੀਤੇ ਆ ਜੀ ਉਹ ਦੱਸਦਾ ਤੁਹਾਨੂੰ, ਸਰਕਾਰ ਦੇ ਰੂਲ ਦੱਸਦਾ, ਮੇਬੀ ਤੁਹਾਨੂੰ ਵੀ ਕੁਝ ਸਿੱਖਣ ਨੂੰ ਮਿਲੂਗਾ। ਪਹਿਲਾਂ ਤਾਂ ਜੀ ਜਿਹੜਾ ਨਰਸਰੀ, LKG, UKG, ਜਿਵੇਂ ਉੱਥੇ kindergarten, pre nursery, pre school ਹੋ ਗਿਆ ਨਾ, ਤੇ ਆਪਾਂ ਨੂੰ ਲੱਗਦਾ ਵੀ ਆਪਾਂ ਬੱਚੇ ਦੀ ਐਡਮਿਸ਼ਨ ਕਰਾ ਦਈਏ ਇੱਦਾਂ ਇੱਦਾਂ ਵੀ ਇੱਦੋਂ ਬਿਨਾਂ ਆਪਾਂ ਨੂੰ ਬੱਚੇ ਨੂੰ ਐਡਮਿਸ਼ਨ ਨਹੀਂ ਹੋਣੀ ਆ ਇਹ ਉਹ। ਤਾਂ ਸਰਕਾਰ ਦਾ ਇੱਕ ਤਰੀਕੇ ਦਾ ਕਾਨੂੰਨ ਹੀ ਆ ਜੀ ਇਹ, ਮੈਨੂੰ ਲੱਗਦਾ ਇੰਡੀਆ 'ਚ ਵੀ ਸੇਮ ਹੀ ਆ, ਕੈਨੇਡਾ 'ਚ ਵੀ ਸੇਮ ਹੀ ਆ। ਤੁਹਾਨੂੰ ਆ ਨਰਸਰੀ, LKG, UKG ਬੱਚਿਆਂ ਨੂੰ ਪੜ੍ਹਾਉਣੀ ਕੋਈ ਵੀ ਕੰਪਲਸਰੀ ਨਹੀਂ ਹੈਗੀ। ਤੁਹਾਡਾ ਬੱਚਾ ਜਦੋਂ ਵੱਡਾ ਹੋ ਗਿਆ, ਉਹਨੂੰ ਸਿੱਧਾ ਤੁਸੀਂ ਪਹਿਲੀ ਦੇ ਵਿੱਚ ਲਾ ਸਕਦੇ ਹੋ। ਕੈਨੇਡਾ ਦੇ ਵਿੱਚ ਵੀ ਫਸਟ ਗ੍ਰੇਡ 'ਚ ਤੁਸੀਂ ਆਪਣਾ ਬੱਚਾ ਲੈ ਕੇ ਚਲੀ ਜਾਓ, ਉਹ ਮਨਾ ਨਹੀਂ ਕਰ ਸਕਦੇ ਇਹ ਕਹਿ ਕੇ ਵੀ ਤੁਸੀਂ ਇਹਨੂੰ ਨਰਸਰੀ ਨਹੀਂ ਕਰਾਈ, ਪ੍ਰੀ ਸਕੂਲ ਨਹੀਂ ਲਾਇਆ, LKG ਨਹੀਂ ਕਰਾਈ, UKG ਨਹੀਂ ਕਰਾਈ। ਇੱਦਾਂ ਹੀ ਇਹ ਰੂਲ ਇੰਡੀਆ ਦੇ ਵਿੱਚ। ਇਹ ਜਿੰਨੀ ਮੇਰੀ ਸਮਝ ਆ, ਮੈਂ ਹੋਰ ਬੰਦਿਆਂ ਨੂੰ ਵੀ ਦੇਖਿਆ ਜਿਨ੍ਹਾਂ ਨੇ ਆਲਰੇਡੀ ਅਪਲਾਈ ਕੀਤਾ। ਮੈਂ ਕਿਹਾ ਯਾਰ ਫਿਰ ਸਕੂਲ ਵਾਲੇ ਨੇ ਕਿਹਾ ਨਹੀਂ? ਉਹ ਕਹਿੰਦੇ ਯਾਰ ਸਕੂਲ ਵਾਲੇ ਕੁਛ ਵੀ ਨਹੀਂ ਕਹਿੰਦੇ ਹੈਗੇ। ਸਿੱਧੀ ਪਹਿਲੀ ਕਲਾਸ ਦੇ ਵਿੱਚ ਸਰਕਾਰ ਵੱਲੋਂ ਇਹ ਕਾਨੂੰਨ ਹੀ ਇੱਕ ਤਰੀਕੇ ਦਾ ਵੀ ਤੁਸੀਂ ਜਾ ਕੇ ਐਡਮਿਸ਼ਨ ਕਰਵਾ ਸਕਦੇ ਹੋ, ਤੁਹਾਨੂੰ ਕੋਈ ਨਰਸਰੀ, UKG ਇਹਦੀ ਲੋੜ ਨਹੀਂ ਹੈਗੀ। ਬਾਕੀ ਤੁਸੀਂ ਚੈੱਕ ਵੀ ਕਰ ਲਿਓ। ਤੇ ਮੈਂ ਕੈਨੇਡਾ 'ਚ ਵੀ ਇਹ ਚੀਜ਼ ਪੁੱਛੀ ਆ ਸਕੂਲ 'ਚੋਂ, ਤਾਂ ਟੀਚਰ ਨੇ ਮੈਨੂੰ ਇਹੀ ਰਿਪਲਾਈ ਦਿੱਤਾ ਵੀ ਚਾਹੇ ਤੁਹਾਡਾ ਬੱਚਾ ਨਹੀਂ ਵੀ ਪੜ੍ਹ ਰਿਹਾ, ਤੁਸੀਂ ਸਿੱਧਾ ਜਾ ਕੇ ਪਹਿਲੀ ਦੇ ਵਿੱਚ ਲਾਓ, ਅਸੀਂ ਐਕਸੈਪਟ ਕਰਾਂਗੇ। ਮੇਬੀ ਕੋਈ ਐਂਟਰੈਂਸ ਮਾੜਾ ਮੋਟਾ ਟੈਸਟ ਲੈਂਦੇ ਹੋਣਗੇ। ਸੋ ਆਪਾਂ ਨੂੰ ਇਹ ਤਾਂ ਪਤਾ ਲੱਗ ਗਿਆ ਵੀ ਸਰਕਾਰ ਵੀ ਕਹਿੰਦੀ ਆ ਵੀ ਕੋਈ ਐਡਾ ਚੱਕਰ ਨਹੀਂ ਹੈਗਾ, ਜੇ ਤੁਹਾਡਾ ਜਵਾਕ ਨੇ ਆਹ ਕਲਾਸਾਂ ਨਹੀਂ ਕੀਤੀਆਂ ਹੈਗੀਆਂ, ਲੋੜ ਨਹੀਂ ਹੈਗੀ ਜਵਾਕ ਨੂੰ, ਠੀਕ ਆ, ਉਹ ਸਿੱਧਾ ਆ ਕੇ ਪਹਿਲੀ 'ਚ ਐਡਮਿਸ਼ਨ ਲਵੇ। ਹੁਣ ਦੂਜੀ ਗੱਲ ਆਉਂਦੀ ਆ ਵੀ ਇਹਨਾਂ ਕਲਾਸਾਂ ਦੇ ਵਿੱਚ ਕੀ ਬੱਚਾ ਸੱਚੀ ਓ ਇੰਨੀਆਂ ਚੀਜ਼ਾਂ ਸਿੱਖ ਜਾਂਦਾ ਵਾ? ਤੇ ਜੇ ਸਿੱਖ ਜਾਂਦਾ, ਕੀ ਉਹ ਇੱਕ ਤਰੀਕੇ ਦਾ ਉੱਥੇ ਬੰਦੀ ਬਣ ਕੇ ਨਹੀਂ ਰਹਿੰਦਾ? ਹੁਣ ਪ੍ਰੀ ਸਕੂਲ 'ਚ ਅਸੀਂ ਜਾਂਦੇ ਸੀ, ਅੰਗਦ ਨੂੰ ਮੈਂ ਇੱਕ ਦਿਨ ਹੀ ਛੱਡਿਆ, ਤੇ ਉਹ ਰੋਈ ਗਿਆ। ਤੇ ਮੈਨੂੰ ਉਹ ਚੀਜ਼ ਹੀ ਪਤਾ ਨਹੀਂ ਲੱਗੀ, ਮੈਂ ਯਾਰ ਕੀ ਇਹਨੇ ਉਰੇ ਸਿੱਖਣਾ, ਕੀ ਇੱਦਾਂ ਆਹ ਚੀਜ਼ਾਂ ਕਰਕੇ। ਤਾਂ ਮੈਂ ਤਾਂ ਲਿਆਇਆ ਸੀਗਾ, ਮੈਂ ਕਿਹਾ ਵੀ ਨਹੀਂ, ਅਸੀਂ ਸਾਡੀ ਫੀਸ ਵੀ ਭਰੀ ਹੋਈ ਸੀ, ਮੈਂ ਕਿਹਾ ਛੱਡ ਪਰੇ। ਮੇਰੇ ਮਨ ਨੂੰ ਦਿਲ ਨੂੰ ਸਹੀ ਜਿਹੀ ਨਹੀਂ ਲੱਗੀ ਹੈਗੀ ਚੀਜ਼। ਮੈਂ ਕਿਹਾ ਯਾਰ ਇੰਨੇ ਛੋਟੇ ਬੱਚੇ ਤੇ ਜ਼ੁਲਮ ਹੀ ਆ। ਹੁਣ ਇਹਦੇ ਵਿੱਚ ਆਏਂ ਨਹੀਂ ਹੈਗਾ ਵੀ ਮੈਂ ਦੂਜੇ ਪੱਖ ਨੂੰ ਭੰਡ ਰਿਹਾ ਜਿਹੜੇ ਆਪਣੇ ਬੱਚੇ ਛੱਡ ਕੇ ਆਉਂਦੇ ਆ। ਮੇਬੀ ਉਹਨਾਂ ਨੂੰ ਹੋਵੇ ਕਿ ਅਸੀਂ ਬੱਚੇ ਨੂੰ ਅਰਲੀ ਏਜ ਤੋਂ ਚੀਜ਼ਾਂ ਸਿਖਾਉਣੀਆਂ ਨੇ, ਜਾਂ ਫਿਰ ਕਈਆਂ ਦੀ ਬਹੁਤਿਆਂ ਦੀ ਮਜਬੂਰੀ ਵੀ ਹੁੰਦੀ ਆ, ਪੇਰੈਂਟਸ ਨਾਲ ਨਹੀਂ ਰਹਿੰਦੇ ਹੁੰਦੇ, ਜਿਵੇਂ ਸਾਡੇ ਨਾਲ ਹੁਣ ਕੈਨੇਡਾ ਦੇ ਵਿੱਚ ਨਹੀਂ ਹੈਗੇ, ਘਰ ਵਾਲਾ ਤੇ ਘਰ ਵਾਲੀ ਦੋਨੇ ਕੰਮ ਤੇ ਨੇ, ਜੇ ਇੱਕ ਜਣਾ ਘਰੇ ਵੀ ਆ, ਇੱਕ ਜਣੇ ਲਈ ਕੰਮ ਬਹੁਤ ਜ਼ਿਆਦਾ ਹੋ ਜਾਂਦਾ, ਇੱਕ ਜਾਂ ਦੋ ਜਵਾਕ ਸਾਂਭਣੇ। ਸੋ ਇਹ 'ਚ ਕੋਈ ਵਿਰੋਧ ਨਹੀਂ ਹੈਗਾ, ਆਪਾਂ ਸਿਰਫ ਡਿਸਕਸ਼ਨ ਕਰ ਰਹੇ ਹਾਂ। ਮੈਨੂੰ ਲੱਗਦਾ ਵੀ ਆ ਪ੍ਰੀ ਸਕੂਲ, ਨਰਸਰੀ, LKG ਇਹਨਾਂ ਵਿੱਚ ਕੁਛ ਨਹੀਂ ਸਿੱਖਦੇ ਹੈਗੇ। ਫਿਰ ਇਹਦੇ ਵਿੱਚ ਇੱਕ ਕਮੈਂਟ ਆਉਂਦਾ ਕਿ ਯਾਰ ਬੱਚੇ ਸੋਸ਼ਲ ਹੋ ਜਾਂਦੇ ਆ, ਤੇ ਮੈਨੂੰ ਲੱਗਦਾ ਛੋਟੇ ਬੱਚੇ ਨੂੰ ਯਾਰ ਸੋਸ਼ਲ ਬਣਾ ਕੇ ਕਰਨਾ ਕੀ ਆ, ਮੈਨੂੰ ਤਾਂ ਇਹਦੀ ਲੋੜ ਲੱਗਦੀ ਨਹੀਂ ਹੈਗੀ। ਮੈਨੂੰ ਤਾਂ ਲੱਗਦਾ ਵੀ ਛੋਟਾ ਬੱਚਾ ਜਿੰਨਾ ਘੱਟ ਸੋਸ਼ਲ ਹੋਵੇ ਓਨਾ ਵਧੀਆ। ਆਪਣੇ ਪੇਰੈਂਟਸ, ਗ੍ਰੈਂਡ ਪੇਰੈਂਟਸ, ਚਾਚਾ ਚਾਚੀ, ਤਾਇਆ ਤਾਈ, ਮਾਮਾ ਮਾਮੀ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਹੀ ਓਨਾ ਕੁ ਰਹਿ ਲਵੇ, ਉਹੀ ਬਹੁਤ ਵਧੀਆ ਵਾ। ਹੁਣ ਬੱਚਾ ਸੋਸ਼ਲ ਜੇ ਜਿਵੇਂ ਘਰੇ ਰਹਿੰਦਾ, ਕੋਈ ਰਿਸ਼ਤੇਦਾਰ ਆਉਂਦਾ, ਉਹਨਾਂ 'ਚ ਵੱਧ ਹੋਊਗਾ, ਜਾਂ ਇੱਕ ਜਗ੍ਹਾ 'ਤੇ ਫਾਰਮਲ ਐਜੂਕੇਸ਼ਨ ਆ ਜਿੱਥੇ ਤੁਹਾਨੂੰ ਬੈਂਚਾਂ 'ਚ ਬਿਠਾ ਦਿੱਤਾ ਜਾਂਦਾ, ਇੱਕ ਬੈਗ ਲੈ ਕੇ ਜਾਂਦੇ ਹੋ ਤੇ ਟੀਚਰ। ਫਿਰ ਜਦੋਂ ਬੱਚੇ ਛੋਟੇ ਤੋਂ ਬੜੇ ਹੁੰਦੇ ਆ ਜੀ, ਉਹ ਸਵਾਲ ਬਹੁਤ ਪੁੱਛਦੇ ਆ। ਮੈਨੂੰ ਲੱਗਦਾ ਜਦ ਘਰੇ ਉਹ ਸਵਾਲ ਪੁੱਛਦਾ ਤਾਂ ਕੋਈ ਬੰਦਾ ਉਹਨੂੰ ਵਧੀਆ ਰਿਪਲਾਈ ਕਰ ਸਕਦਾ। ਜਦੋਂ ਟੀਚਰ ਨੂੰ ਬੱਚਾ ਸਵਾਲ ਪੁੱਛਦਾ, ਪਹਿਲਾਂ ਤਾਂ ਬੱਚੇ ਦੀ ਵਾਰੀ ਆਊਗੀ ਨਾ, ਇੰਨੇ ਬੱਚਿਆਂ ਨੇ ਸਵਾਲ ਪੁੱਛਣਾ, ਟੀਚਰ ਇੰਨਿਆਂ ਦਾ ਤਾਂ ਆਨਸਰ ਦੇ ਨਹੀਂ ਸਕਦਾ, ਕਿਉਂਕਿ ਜਵਾਕ ਤਾਂ ਦਿਨ 'ਚ 100 ਸਵਾਲ ਪੁੱਛਦਾ, ਠੀਕ ਆ। ਤਾਂ ਮੈਨੂੰ ਲੱਗਦਾ ਵੀ ਘਰੇ ਉਹਦਾ ਵੱਧ ਵਧੀਆ ਜਵਾਬ ਦਿੱਤੇ ਜਾ ਸਕਦੇ ਨੇ। ਤੇ ਇਹ ਮਤਲਬ ਇਹ ਮੇਰੀ ਸੋਚ ਆ। ਬਾਕੀ ਜੇ ਆਪਾਂ ਦੇਖਿਆ ਜਾਵੇ ਪੁਰਾਣੇ ਟਾਈਮਾਂ ਦੇ ਵਿੱਚ ਵੀ ਕੀ ਇੰਨੇ ਛੋਟੇ ਬੱਚੇ ਨੂੰ ਪੜ੍ਹਾਇਆ ਜਾਂਦਾ ਸੀਗਾ ਆਪਣੇ ਮਾਂ ਪਿਓ ਜਾਂ ਕੁਛ ਵੀ? ਮੈਨੂੰ ਨਹੀਂ ਲੱਗਦਾ। ਉਦੋਂ ਵੀ ਮਤਲਬ ਪਹਿਲੀ ਤੋਂ ਹੀ ਪੜ੍ਹਾਈ ਹੁੰਦੀ ਸੀ, ਉਦੋਂ ਬਾਅਦ ਹੀ ਆਈਆਂ ਨੇ ਆਹ UKG ਆ, ਨਰਸਰੀ ਆ ਨਾ। ਤਾਂ ਛੋਟੇ ਬੱਚੇ ਤਾਂ ਕੀ ਪੜ੍ਹਨਾ ਹੁਣ, ਅਸੀਂ ਵੀ ਸਕੂਲਾਂ 'ਚ ਰਹੇ ਹਾਂ। ਜੇ ਮੈਂ ਆਪਣੀ ਐਗਜ਼ਾਮਪਲ ਲਵਾਂ, ਅਸੀਂ ਸਕੂਲ ਦੇ ਵਿੱਚ ਜਮਾਂ ਨਹੀਂ ਅਸੀਂ ਬਾਹਲਾ ਧਿਆਨ ਲਾ ਕੇ ਪੜ੍ਹਦੇ ਹੁੰਦੇ ਸੀਗੇ। ਬਹੁਤੇ ਬੱਚੇ ਜਾਂ ਟਿਊਸ਼ਨਾਂ 'ਤੇ ਪੜ੍ਹਦੇ ਅੱਜ ਦੀ ਡੇਟ ਦੇ ਵਿੱਚ ਵੀ, ਸਕੂਲ 'ਚ ਤਾਂ ਪੂਰਾ ਫਨ ਚੱਲਦਾ ਹੁੰਦਾ ਸੀਗਾ। ਐਂ ਨਹੀਂ ਹੈਗਾ ਵੀ ਪੂਰਾ ਹੀ ਫਨ ਸੀ, ਪਰ ਵਧੀਆ ਸੀ। ਪਰ ਫਿਰ ਵੀ ਅਸੀਂ ਬਹੁਤ ਵਧੀਆ ਨੰਬਰ ਲੈਂਦੇ ਸੀ, ਘਰੇ ਆ ਕੇ ਪੜ੍ਹਦੇ ਸੀ। ਪੜ੍ਹਾਈ ਦੀ ਇੰਪੋਰਟੈਂਸ ਸਾਨੂੰ ਪਤਾ ਸੀ, ਸਾਨੂੰ ਪਤਾ ਸੀ ਵੀ ਜੇ ਅਸੀਂ ਨਾ ਪੜ੍ਹੇ ਸਾਡਾ ਕੁਛ ਨਹੀਂ ਬਣਨਾ ਹੈਗਾ। ਸਾਡੇ ਕੋਲੇ ਉਹ ਟਾਈਮਾਂ 'ਚ ਜ਼ਮੀਨ ਨਹੀਂ ਸੀ ਜਾਂ ਕੁਛ ਵੀ ਨਹੀਂ ਸੀ, ਮਜਬੂਰੀ ਮੂਹਰੇ ਅਸੀਂ ਪੜ੍ਹਦੇ ਸੀਗੇ, ਠੀਕ ਆ। ਤੇ ਉਦੋਂ ਵੀ ਸਾਡੇ ਨਾਲ ਬਹੁਤ ਬੱਚੇ ਸੀ ਜਿਹੜੇ ਮੇਰੀ ਹੀ ਕਲਾਸ ਦੇ ਵਿੱਚ ਆਉਂਦੇ ਸੀ, ਐਵਰੀ ਡੇ ਆਉਂਦੇ ਸੀਗੇ, ਤੇ ਉਹ 12 12 ਪੜ੍ਹੀਆਂ ਨੇ ਉਹਨਾਂ ਨੇ, ਪਰ ਉਹ ਜਮ੍ਹਾਂ ਹੀ ਮਸਾਂ ਹੀ ਪਾਸ ਹੁੰਦੇ ਸੀ। ਉਹਨਾਂ ਨੂੰ ਗੱਲਾਂ ਸਮਝ ਨਹੀਂ ਆਉਂਦੀਆਂ ਸੀ ਜਾਂ ਉਹ ਪੜ੍ਹਾਈ 'ਤੇ ਫੋਕਸ ਨਹੀਂ ਕਰ ਪਾਉਂਦੇ ਸੀਗੇ, ਹਨਾ, ਕੁਛ ਵੀ ਸੀਗਾ। ਤੇ ਉਹਨਾਂ 'ਚੋਂ ਵੀ ਬੱਚੇ ਬਹੁਤ ਕਾਮਯਾਬ ਨੇ। ਸੋ ਇੱਦਾਂ ਨਹੀਂ ਹੈਗਾ ਵੀ ਪੜ੍ਹਾਈ ਵਾਲਾ ਹੀ ਬਹੁਤ ਸਿਰਾ ਲਾ ਜਾਂਦਾ ਵਾ। ਤੇ ਇੱਕ ਮੈਂ ਗੱਲ ਉਰੇ ਹੋਰ ਨੋਟ ਕੀਤੀ ਆ, ਹੁਣ ਇਹ ਵੀ ਥੋੜ੍ਹੀ ਜਿਹੀ ਕੰਟਰੋਵਰਸ਼ੀਅਲ ਗੱਲ ਆ। ਮੈਂ ਦੇਖਿਆ ਵੀ ਜਿਹੜੇ ਤਾਂ ਲੋਕ ਆਪ ਬਹੁਤ ਪੜ੍ਹ ਲਿਖ ਜਾਂਦੇ ਆ, PhD ਕਰ ਲਈ, ਮਾਸਟਰ ਡਿਗਰੀ ਕਰ ਲਈ, ਦੋ PhD ਕਰ ਲਈਆਂ ਨਾ, ਉਹ ਆਪਣੇ ਬੱਚਿਆਂ ਨੂੰ ਇੰਨਾ ਲੈ ਕੇ ਸੀਰੀਅਸ ਨਹੀਂ ਰਹਿੰਦੇ ਬੱਚਿਆਂ ਦੀ ਪੜ੍ਹਾਈ ਦੇ। ਉਹ ਕਹਿੰਦੇ, ਉਹਨਾਂ ਨੂੰ ਐਂ ਲੱਗਦਾ ਵੀ ਪੜ੍ਹਾਈ ਠੀਕ ਆ, ਜ਼ਰੂਰੀ ਆ। ਹਰੇਕ ਦੀ ਨਹੀਂ ਗੱਲ ਕਰ ਰਿਹਾ, ਮੈਨੂੰ ਲੱਗਦਾ ਵੀ ਜਿਹੜੇ ਜ਼ਿਆਦਾ ਪੜ੍ਹ ਲਿਖ ਜਾਂਦੇ ਆ ਉਹਨਾਂ ਨੂੰ ਪਤਾ ਹੁੰਦਾ ਵੀ ਪੜ੍ਹਾਈ ਦੇ ਵਿੱਚ ਕੀ ਕੁਛ ਆ। ਉਹ ਇੰਨਾ ਬੱਚਿਆਂ ਨੂੰ ਸੀਰੀਅਸ ਨਹੀਂ ਲੈਂਦੇ। ਉਹ ਕਹਿੰਦੇ ਵੀ ਚੱਲ ਸਾਡਾ ਬੱਚਾ ਡੀਸੈਂਟ ਜਿਹਾ ਬਣ ਜੇ, ਨਰਸ ਬਣ ਜਾਵੇ, ਚੱਲ ਆਹ ਕੋਰਸ ਜੇ 'ਚ ਐਡਮਿਸ਼ਨ ਲੈ ਲਵੇ, ਇੰਨਾ ਕੁ ਹੋ ਜਾਵੇ।
ਪਰ ਜਿਹੜਾ ਬੰਦਾ ਘੱਟ ਪੜ੍ਹਿਆ ਲਿਖਿਆ, ਮੇਰੇ ਵੀ ਕੈਨੇਡਾ 'ਚ ਕੁਝ ਫਰੈਂਡ ਨੇ ਜਿਨ੍ਹਾਂ ਨੂੰ ਇੰਗਲਿਸ਼ ਘੱਟ ਬੋਲਣੀ ਆਉਂਦੀ ਆ, ਉਹਨਾਂ ਨੂੰ ਇੰਨਾ ਜ਼ਿਆਦਾ ਰਹਿੰਦਾ ਵੀ ਸਾਡਾ ਬੱਚਾ ਇੱਕ ਇਹੋ ਜਿਹੇ ਸਕੂਲ 'ਚ ਪੜ੍ਹੇ ਜਿੱਥੇ ਉਹਨੂੰ ਇੰਗਲਿਸ਼ ਵੱਧ ਆਵੇ, ਸਾਡਾ ਬੱਚਾ ਬਹੁਤ ਇੰਟੈਲੀਜੈਂਟ ਹੋਵੇ, ਅਸੀਂ ਨਹੀਂ ਪੜ੍ਹ ਲਿਖੇ ਹੈਗੇ। ਕਿਉਂਕਿ ਉਹਨਾਂ ਨੂੰ ਹੁੰਦਾ ਵੀ ਜੇ ਅਸੀਂ ਕਿਤੇ ਪੜ੍ਹ ਲਿਖ ਜਾਂਦੇ ਤਾਂ ਅਸੀਂ ਹੋਰ ਬਹੁਤ ਕੁਝ ਕਰ ਜਾਣਾ ਸੀਗਾ। ਹੁਣ ਉਹ ਪਤਾ ਨਹੀਂ ਵੀ ਇਹ ਦੁਨੀਆ ਤੇ ਸੱਚ ਹੈਗੀ ਆ ਗੱਲ ਕਿ ਨਹੀਂ। ਪੜ੍ਹਾਈ ਓਬਵੀਅਸਲੀ ਬਹੁਤ ਰਾਹ ਖੋਲ੍ਹ ਦਿੰਦੀ ਆ, ਡਿਗਰੀਆਂ ਅੱਜ ਵੀ ਚਾਹੀਦੀਆਂ ਨੇ ਜੌਬ ਵਾਸਤੇ, ਪਰ ਅੱਗੇ ਅੱਗੇ ਸਮਾਂ ਹੋਰ ਵੀ ਚੇਂਜ ਹੋ ਰਿਹਾ, ਪਤਾ ਨਹੀਂ ਮਤਲਬ ਕੁੱਲ ਮਿਲਾ ਕੇ ਕੀ ਬਣਨਾ ਵਾ। ਜੇ ਆਪਾਂ ਹਿਸਟਰੀ ਦੀ ਗੱਲ ਕਰੀਏ ਜੀ, ਆਪਾਂ ਇਤਿਹਾਸ ਦੇ ਵਿੱਚ ਜਾਈਏ, ਗੁਰੂਕੁਲ ਸੀਗਾ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਉਦੋਂ ਵੀ ਸੀਗੀਆਂ, ਵਿਸ਼ਵ ਵਿਦਿਆਲੇ ਜਿਹੜਾ ਕੁਝ ਵੀ ਸੀਗਾ ਨਾ ਸਾਰਾ ਕੁਝ। ਆਪਣੇ ਗੁਰੂ ਸਾਹਿਬਾਨਾਂ ਦੀ ਵੀ ਆਪਾਂ ਗੱਲ ਕਰੀਏ ਤਾਂ ਸਾਰੇ ਗੁਰੂ ਸਾਹਿਬਾਨਾਂ ਦੀ ਜ਼ਿੰਦਗੀ 'ਚ ਪੜ੍ਹਾਈ ਦਾ ਜ਼ਿਕਰ ਆਉਂਦਾ, ਕਿੰਨੀਆਂ ਉਹਨਾਂ ਨੂੰ ਭਾਸ਼ਾਵਾਂ ਆਉਂਦੀਆਂ ਸੀ। ਅੱਜ ਲੋਕ ਕਹਿ ਦਿੰਦੇ ਆ ਵੀ ਆਹ ਭਾਸ਼ਾ ਨਾ ਬੋਲੋ, ਆਹ ਭਾਸ਼ਾ ਸਾਡੀ ਆਹ ਲੱਗਦੀ, ਆਹ ਭਾਸ਼ਾ ਸਾਡੀ ਆਹ ਵਾ, ਪਰ ਉਹਨਾਂ ਨੇ ਦੇਖੋ ਉਹਨਾਂ ਨੂੰ ਕਿੰਨੀਆਂ ਭਾਸ਼ਾ ਦੇ ਵਿੱਚ ਗਿਆਨ ਸੀਗਾ। ਪੰਜਾਬੀ ਨੂੰ ਛੱਡ ਕੇ ਕਿਵੇਂ ਉਹਨਾਂ ਨੇ ਹੋਰ ਕਿਹੜੀ ਕਿਹੜੀ ਭਾਸ਼ਾ ਦੇ ਵਿੱਚ ਬਾਣੀਆਂ ਨੇ, ਇੱਦਾਂ ਬਹੁਤ ਚੀਜ਼ਾਂ। ਤਾਂ ਉੱਥੋਂ ਪਤਾ ਲੱਗਦਾ ਵੀ ਪੜ੍ਹਾਈ ਜ਼ਰੂਰੀ ਵੀ ਬਹੁਤ ਆ, ਕਲਮ ਦੀ ਤਾਕਤ ਜ਼ਰੂਰੀ ਵੀ ਬਹੁਤ ਆ। ਸੋ ਮੇਰਾ ਪਰਸਨਲ ਇੱਦਾਂ ਵਾ ਕਿ ਮੈਂ ਪੁੱਛਿਆ ਵੀ ਕਹਿੰਦੇ, ਉਹ ਕਹਿੰਦੇ ਵੀ ਪਹਿਲੀ ਤੱਕ ਬੱਚਿਆਂ ਨੂੰ ਬਾਹਲਾ ਸਕੂਲ ਭੇਜਣ ਦੀ ਲੋੜ ਨਹੀਂ ਹੈਗੀ। ਤੇ ਇਹ ਮੇਰਾ ਵਿਚਾਰ ਆ ਕਿ ਹੁਣ ਮੈਂ ਵੀ ਬਹੁਤ ਪੜ੍ਹਿਆ ਵਾਂ, ਮਾਸਟਰ ਡਿਗਰੀ ਤੱਕ ਸਾਰਾ ਕੁਛ, ਆਪਾਂ ਫੁੱਲ ਫੱਟੇ ਹੀ ਚੱਕੇ ਨੇ ਪੜ੍ਹਾਈ ਵਾਲੇ ਜਿੰਨੇ ਕੁ ਜਿੱਥੋਂ ਕੁ ਸੀਗੇ, ਜਿਹੜੇ ਕਿ ਪਿੰਡਾਂ 'ਚੋਂ ਸੀਗੇ। ਤਾਂ ਮੇਰੇ ਲਈ ਪੜ੍ਹਾਈ ਦੀ ਇੰਪੋਰਟੈਂਸ ਹੈਗੀ ਆ, ਪਰ ਮੈਨੂੰ ਲੱਗਦਾ ਵੀ ਉਹਦੇ ਨਾਲੋਂ ਗਾਈਡੈਂਸ ਦੀ ਵੱਧ ਇੰਪੋਰਟੈਂਸ ਆ। ਜੇ ਮੈਂ ਕਿਸੇ ਵੀ ਬੱਚੇ ਨੂੰ ਗਾਈਡ ਕਰਕੇ ਉਹਨੂੰ ਕਿਤੇ ਫਿੱਟ ਕਰ ਦੇਵਾਂ। ਹੁਣ ਸਾਡੇ ਨਾਲ ਬੱਚੇ ਪੜ੍ਹੇ ਨੇ ਜਿਹੜੇ ਅੱਜ ਏਅਰ ਫੋਰਸ ਦੇ ਵਿੱਚ ਨੇ ਤੇ ਹੁਣ ਉਹ ਰਿਟਾਇਰ ਹੋ ਰਹੇ ਆ, ਲੈਫਟੀਨੈਂਟ ਪੋਸਟ ਤੇ, ਆਰਮੀ ਦੇ ਵਿੱਚ ਵੀ ਨੇ, ਕੋਈ ਕਰਨਲ, ਮਤਲਬ ਇੱਦਾਂ ਇੱਦਾਂ ਦੀਆਂ ਪੋਸਟਾਂ ਤੇ ਹੋ ਰਹੇ ਨੇ। ਤੇ ਉਹਨਾਂ ਨੇ ਕੀ, ਉਹ 12ਵੀਂ ਤੋਂ ਬਾਅਦ ਹੀ ਲੱਗ ਗਏ ਸੀ ਸਿਪਾਹੀ ਤੋਂ, ਉੱਥੇ ਜਾ ਕੇ ਪੜ੍ਹ ਲਏ, ਨਾਲੇ ਗਵਰਨਮੈਂਟ ਨੇ ਉਹਨਾਂ ਦੀ ਪੜ੍ਹਾਈ ਕਰਾਈ ਆ ਤੇ ਨਾਲ ਜਦੋਂ ਪੜ੍ਹਨਗੇ ਤਾਂ ਉਹਨਾਂ ਦੀ ਅਗਲੀ ਪ੍ਰਮੋਸ਼ਨ ਹੋ ਜਾਂਦੀ ਆ। ਤੇ ਜਿਨ੍ਹਾਂ ਨੇ ਬਾਹਰ ਰਹਿ ਕੇ ਪੜ੍ਹੇ, ਸਿਰਫ ਪੜ੍ਹਾਈ ਤੇ ਫੋਕਸ ਕੀਤਾ, ਉਹਨਾਂ ਨੂੰ ਓਡੀ ਜੌਬ ਕਦੇ ਵੀ ਨਹੀਂ ਮਿਲ ਸਕੀ ਹੈਗੀ। ਤਾਂ ਮੈਨੂੰ ਪਰਸਨਲੀ ਇਹ ਲੱਗਦਾ ਵੀ ਪੜ੍ਹਾਈ ਨਾਲੋਂ ਅੱਜ ਕੱਲ੍ਹ ਗਾਈਡੈਂਸ ਦੀ ਇੰਪੋਰਟੈਂਸ ਬਹੁਤ ਜ਼ਰੂਰੀ ਆ। ਮੰਨ ਲਓ ਜਿਵੇਂ ਮੈਨੂੰ ਗਾਈਡੈਂਸ ਦਿੱਤੀ ਹੁੰਦੀ, ਜਿਵੇਂ ਅਸੀਂ ਪੜ੍ਹਨੇ ਵਾਲੇ ਸੀ ਉਰੇ, ਅਸੀਂ ਕੋਈ ਵੀ ਸਰਕਾਰੀ ਟੈਸਟ ਕਲੀਅਰ ਕਰ ਸਕਦੇ ਸੀਗੇ। ਚਲੋ UPSC ਨੂੰ ਆਪਾਂ ਬਾਹਰ ਕੱਢ ਦਿੰਦੇ ਹਾਂ, ਉਦੋਂ ਜਿਹੜੇ ਥੱਲੇ ਲੈਵਲ ਦੇ ਨੇ ਉਹ ਆਪਾਂ ਵਧੀਆ ਕਲੀਅਰ ਕਰ ਸਕਦੇ ਸੀ। ਬੈਂਕ ਵਾਲੇ ਹੋ ਗਿਆ, ਉਰੇ SDM ਵਗੈਰਾ ਜਿਹੜੇ ਵੀ ਹੈਗੇ ਨੇ, ਮੈਨੂੰ ਲੱਗਦਾ ਹੁੰਦਾ ਕਿ ਸਾਡੇ 'ਚ ਪੋਟੈਂਸ਼ੀਅਲ ਸੀਗਾ ਨਾ, ਸਾਨੂੰ ਪਤਾ ਨਹੀਂ ਸੀਗਾ। ਅੱਛਾ, ਜਿਹੜੀਆਂ ਇਹ ਪੋਸਟਾਂ ਤੇ ਲੱਗੇ ਹੋਏ ਨੇ, ਮੈਂ ਉਹਨਾਂ ਨੂੰ ਵੀ ਮਿਲਦਾ, ਉਹ ਇੰਨੇ ਇੰਟੈਲੀਜੈਂਟ ਹੋ ਜਾਂਦੇ ਆ ਬੰਦੇ, ਉਹ ਕਹਿੰਦੇ ਆ ਕਿ we are stuck here, ਅਸੀਂ ਇਹ ਜੌਬ 'ਚ ਫਸ ਗਏ। ਜੇ ਕਿਤੇ ਅਸੀਂ ਆਹ ਜੌਬ ਨਾ ਕਰਦੇ ਹੁੰਦੇ ਤਾਂ ਅਸੀਂ ਇੱਕ ਵਧੀਆ ਬਿਜ਼ਨਸ ਸਟਾਰਟਅਪ ਕਰਨਾ ਸੀਗਾ, ਅਸੀਂ ਕੁਛ ਨਵਾਂ ਬਿਲਡ ਕਰ ਲਈਏ। ਬੈਂਕਾਂ ਦੇ ਵੱਡੇ ਵੱਡੇ ਅਫਸਰ ਵੀ ਮੇਰੇ ਇੱਕ ਦੋ ਆੜੀ ਨੇ, ਰਿਸ਼ਤੇਦਾਰੀ 'ਚ ਵੀ ਨੇ, ਉਹ ਕਹਿੰਦੇ ਆ ਵੀ ਬਾਈ ਜੌਬ ਛੱਡ ਕੇ ਅਸੀਂ ਕੈਨੇਡਾ ਜਾਣਾ, ਕਹਿੰਦੇ ਉੱਥੇ ਬਹੁਤ ਵਧੀਆ ਓਪਰਚੁਨਿਟੀ ਆ, ਬੱਚਿਆਂ ਲਈ ਓਪਰਚੁਨਿਟੀ ਆ। ਸੋ ਜਿਹੜਾ ਵੀ ਜਿੱਥੇ ਆ, ਮਤਲਬ ਉਦੋਂ ਉਹਨੂੰ ਦੂਜੇ ਪਾਸੇ ਘਾਹ ਜ਼ਿਆਦਾ ਹੀ ਦਿੰਦਾ। ਆਹ ਖੇਤ ਵਾਲੇ ਨੂੰ ਲੱਗਦਾ ਵੀ ਇਹਨਾਂ ਦੀ ਕਣਕ ਵਧੀਆ, ਇਹਨੂੰ ਲੱਗਦਾ ਵੀ ਨਹੀਂ ਉਹ ਕਣਕ ਵਧੀਆ। ਜੇ ਉੱਪਰੋਂ ਖੜ੍ਹ ਕੇ ਤੁਸੀਂ ਕੋਠੇ ਤੋਂ ਦੇਖਦੇ ਹੋ ਤਾਂ ਤੁਹਾਨੂੰ ਸਾਰਾ ਕੁਝ ਹਰਾ ਹਰਾ ਹੀ ਲੱਗਦਾ, ਕੋਈ ਐਡਾ ਫਰਕ ਨਹੀਂ ਹੈਗਾ। ਹਾਂ, ਇਹ ਮੈਂ ਬਹੁਤ ਦੇਖਿਆ ਵੀ ਜਿਹੜੇ ਆਪ ਘੱਟ ਪੜ੍ਹੇ ਲਿਖੇ ਹੁੰਦੇ ਆ ਨਾ ਲੋਕ, ਉਹਨਾਂ ਨੂੰ ਬਹੁਤ ਜ਼ਿਆਦਾ ਹੁੰਦਾ ਆਪਣੇ ਬੱਚਿਆਂ ਦੀ ਪੜ੍ਹਾਈ ਦਾ, ਉਹ ਬਹੁਤ ਹੀ ਸੀਰੀਅਸ ਹੁੰਦੇ ਨੇ। ਇੱਦਾਂ ਦੀ ਮੇਰੀ ਸੋਚ ਆ ਜੀ। ਮੈਨੂੰ ਲੱਗਦਾ ਵੀ ਇੰਨਾ ਇਹ ਉਮਰ 'ਚ ਤਾਂ ਬੱਚਿਆਂ ਦੀ ਛੋਟੀ ਉਮਰ ਦੇ ਵਿੱਚ ਤਾਂ ਨਾ ਫੋਕਸ ਕਰੋ। ਇੱਕ ਏਜ ਆਉਂਦੀ ਆ ਮੈਨੂੰ ਲੱਗਦਾ ਜਦੋਂ 6ਵੀਂ 7ਵੀਂ ਹੋ ਗਈ, ਉਦੋਂ ਜ਼ਿਆਦਾ ਫੋਕਸ ਕਰੋ ਬੱਚਿਆਂ ਦੀ ਪੜ੍ਹਾਈ ਤੇ, ਉਦੋਂ ਉਹਨਾਂ ਤੇ ਜ਼ਿਆਦਾ ਟਾਈਮ ਲਾਓ। ਤੇ ਮੈਨੂੰ ਲੱਗਦਾ ਕੋਈ ਇੱਦਾਂ ਨਹੀਂ ਹੁੰਦਾ ਵੀ ਆਹ ਲਰਨਿੰਗ ਏਜ ਆ, ਜੇ ਬੱਚਾ ਇਸ ਟਾਈਮ ਪੜ੍ਹਾਈ ਨਹੀਂ ਸਿੱਖੂਗਾ। ਜਿਵੇਂ ਕਹਿੰਦੇ ਆ ਵੀ 3 ਤੋਂ 5 ਸਾਲ, 7 ਸਾਲ ਤੱਕ ਬੱਚਾ ਜ਼ਿਆਦਾ ਚੀਜ਼ਾਂ ਸਿੱਖਦਾ, ਤੇ ਜ਼ਿਆਦਾ ਦੇ ਵਿੱਚ ਉਹ ਮੇਬੀ ਇਮੋਸ਼ਨਲ ਇੰਟੈਲੀਜੈਂਸ ਆ ਜੇ ਉਹਦੇ ਵਿੱਚ, ਫੈਮਿਲੀ ਓਰੀਐਂਟਡ ਹੋ ਜੇ, ਹੋਰ ਗੱਲਾਂ 'ਚ ਉਹਦੀ ਕ੍ਰੀਏਟੀਵਿਟੀ ਵੱਧ ਜਾਵੇ ਘਰੇ ਰਹਿ ਕੇ, ਹਨਾ। ਉਹਨੂੰ ਫਰੀਡਮ ਆ ਥੋੜ੍ਹੀ ਜਿਹੀ, ਸਕੂਲ ਦੇ ਵਿੱਚ ਫਰੀਡਮ ਖਤਮ ਹੋ ਜਾਂਦੀ ਆ ਬੱਚੇ ਦੀ। ਤਾਂ ਜੇ ਇੱਕ ਪਾਸਿਓਂ ਪਿੱਛੇ ਰਹੂਗਾ ਤਾਂ ਬੱਚਾ ਦੂਜੇ ਪਾਸੇ ਅੱਗੇ ਨਿਕਲ ਜਾਊਗਾ। ਇਹ ਹਮੇਸ਼ਾ ਹੀ ਇਹ ਚੀਜ਼ ਟਰੂ ਆ। ਆ ਪਿੱਛੇ ਜਿਹੇ ਇੱਕ ਵੀਡੀਓ ਆਈ ਸੀ IIT, ਪਤਾ ਨਹੀਂ IIM, ਪਤਾ ਨਹੀਂ ਕਿਹੜੇ ਅਹਿਮਦਾਬਾਦ, ਮਤਲਬ ਜਿਹੜੇ ਜ਼ਿਆਦਾ ਪੜ੍ਹਨ ਵਾਲੇ ਜਵਾਕ ਹੁੰਦੇ ਆ, ਉਹਨਾਂ ਦੀ ਵੀਡੀਓ ਆਈ ਸੀ ਡਾਂਸ ਤੇ ਉਹ ਨੱਚਣ ਦੀ, ਤੇ ਉਹਨਾਂ ਨੇ ਐਂਟਰੀ ਮਾਰੀ ਸੀ। ਉਹਨਾਂ ਨੂੰ ਬਾਈਆਂ ਨੂੰ ਕਿਸੇ ਨੂੰ ਵੀ ਉਹਨਾਂ ਨੂੰ ਨੱਚਣਾ ਨਹੀਂ ਆਉਂਦਾ ਸੀਗਾ। ਪਤਲੇ ਪਤਲੇ ਮੁੰਡੇ ਸੀ, ਸਾਰਿਆਂ ਦੇ ਮੇਰੇ ਵਾਂਗੂ ਐਨਕਾਂ ਲੱਗੀਆਂ ਹੋਈਆਂ ਸੀਗੀਆਂ। ਮਤਲਬ ਪੜ੍ਹਾਈ ਦੇ ਪ੍ਰੈਸ਼ਰ ਦੇ ਵਿੱਚ ਉਹ ਇੰਨੇ ਦਬੇ ਹੋਏ ਸੀ, ਉਹਨਾਂ ਕੋਲ ਸਿਰਫ ਇੱਕ ਚੀਜ਼ ਸੀ, ਪੜ੍ਹਾਈ। ਜਿਹੜੇ ਬਾਹਲੇ ਜ਼ਿਆਦਾ ਪੜ੍ਹ ਜਾਂਦੇ ਆ, ਕਈ ਵਾਰ ਪੜ੍ਹਾਈ ਦੇ ਦਬਾਅ ਨਾਲ ਵੀ ਫਰਕ ਪੈ ਜਾਂਦਾ ਵਾ। ਹੁਣ ਮੈਂ ਵੀ ਆਪਣੀ ਗੱਲ ਕਰਾਂ, ਮੈਂ ਜਿੰਨੀ ਦੇਰ ਤੱਕ ਪੜ੍ਹਦਾ ਰਿਹਾ ਬੀਟੈਕ, ਉਸ ਤੋਂ ਬਾਅਦ ਮੈਂ ਜਦੋਂ ਜੌਬ ਕੀਤੀ, ਉਦੋਂ ਜਾ ਕੇ ਮੇਰਾ ਸਰੀਰ ਭਰਨਾ ਸ਼ੁਰੂ ਹੋਇਆ, ਤਕੜਾ ਰਿਹਾ, ਕਿਉਂਕਿ ਪੜ੍ਹਾਈ ਤੁਹਾਡੇ ਦਿਮਾਗ ਤੇ ਬਹੁਤ ਲੋਡ ਪਾਉਂਦੀ ਆ। ਤੁਹਾਡਾ ਜਿਹੜਾ ਦਿਮਾਗ ਆ, ਇਹ ਜਦੋਂ ਟੈਨਸ਼ਨਾਂ ਨਾਲ ਘਿਰਿਆ ਹੋਇਆ ਵਾ, ਦੋ ਤਰੀਕੇ ਨੇ। ਇੱਕ ਤਾਂ ਸਟ੍ਰੈਸ ਈਟਿੰਗ ਹੁੰਦੀ ਆ, ਜਿਹਦੇ ਦਿਮਾਗ ਤੇ ਪ੍ਰੈਸ਼ਰ ਆ ਜਾਂ ਤਾਂ ਉਹ ਖਾ ਖਾ ਬਹੁਤ ਮੋਟਾ ਹੋ ਜਾਊਗਾ, ਜਾਂ ਫਿਰ ਜਿਹੜਾ ਆਪਣਾ ਦਿਮਾਗ ਆ ਨਾ, ਇੰਨੀਆਂ ਕੈਲਰੀਜ਼ ਬਰਨ ਕਰਦਾ, ਇੰਨੀਆਂ ਜ਼ਿਆਦਾ। ਇਹ ਜੇ ਤੁਹਾਡੇ ਮੰਨ ਲਓ ਤੁਹਾਡੀ ਕੋਈ ਲੜਾਈ ਹੋਈ ਹੋਈ ਆ, ਤੁਹਾਡਾ ਕੋਈ ਰੌਲਾ ਚੱਲ ਰਿਹਾ ਵਾ, ਤੁਹਾਡੇ ਮਨ 'ਚ ਉਹ ਗੱਲ ਬਾਰ-ਬਾਰ ਘੁੰਮੀ ਜਾ ਰਹੀ ਆ, ਘੁੰਮੀ ਜਾ ਰਹੀ ਆ, ਉਹਦੇ ਤੁਹਾਡੀਆਂ ਕੈਲਰੀਆਂ ਬਹੁਤ ਬਰਨ ਹੋਣਗੀਆਂ। ਤੁਸੀਂ 3-4 ਦਿਨ ਜੇ ਇਦਾਂ ਦੇ ਨੇ, ਉਦੋਂ ਬਾਅਦ ਆਪਣਾ ਭਾਰ ਕਰਕੇ ਦੇਖਿਓ, ਕਿਲੋ 1.5 ਕਿਲੋ ਘਟਿਆ ਹੋਊਗਾ। ਮੈਂ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਜਦੋਂ ਹੀ ਮੈਂ ਪੜ੍ਹਾਈ ਛੱਡੀ, ਮੈਨੂੰ ਪਤਾ ਵੀ ਮੇਰੇ ਮਨ 'ਚੋਂ ਕਿੰਨਾ ਜ਼ਿਆਦਾ ਬੋਝ ਘਟਿਆ। ਫਿਰ ਕੈਨੇਡਾ ਜਾ ਕੇ ਪੜ੍ਹਾਈ ਕੀਤੀ, ਚਲੋ ਉਦੋਂ ਨੂੰ ਸਾਨੂੰ ਚੀਜ਼ਾਂ ਹੈਂਡਲ ਕਰਨੀਆਂ ਆ ਗਈਆਂ ਸੀ ਵੀ ਕਿੱਦਾਂ ਸਾਰਾ ਕੁਝ ਆਪਾਂ ਕਰਨਾ ਵਾ। ਤੇ ਮੇਰੀ ਇਦਾਂ ਦੀ ਸੋਚ ਆ ਜੀ ਪੜ੍ਹਾਈ ਲਈ, ਜਿਹੜਾ ਪੜ੍ਹਦਾ ਉਹ ਵੀ ਵਧੀਆ, ਜਿਹੜਾ ਨਹੀਂ ਪੜ੍ਹਦਾ ਉਹ ਵੀ ਵਧੀਆ। ਬਹੁਤ ਸਾਡੇ ਨਾਲ ਮੁੰਡੇ ਸੀ ਜਿਹੜੇ ਪੜ੍ਹਦੇ ਨਹੀਂ ਸੀ, ਉਹਨਾਂ ਨੇ ਆਪਣੇ ਅੱਜ ਕਾਰੋਬਾਰ ਖੋਲ੍ਹੇ ਹੋਏ ਨੇ, ਆਪਣਾ ਸਾਰਾ ਕੁਝ ਸੈੱਟ ਕੀਤਾ ਹੋਇਆ ਵਾ। ਤੇ ਬਹੁਤ ਜਾਣੇ ਸੀ ਜਿਹੜੇ ਬਹੁਤ ਵਧੀਆ ਪੜ੍ਹਦੇ ਸੀਗੇ, ਉਹ ਵੀ ਠੀਕ ਨੇ। ਸਾਰੀਆਂ ਚੀਜ਼ਾਂ ਹੀ ਓਵਰਆਲ ਵਧੀਆ ਨੇ, ਤੁਹਾਨੂੰ ਕਿਹੜੀ ਫਿੱਟ ਬੈਠਦੀ ਆ ਉਹ ਤੁਸੀਂ ਦੇਖਣੀ ਆ। ਸੋ ਗੱਲ ਉਹੀ ਹੈਗੀ ਵੀ ਹੁਣ ਜਿਵੇਂ ਤੁਹਾਡਾ ਵੀ ਦਿਨ ਆ ਨਾ, ਇੱਕ ਦਿਨ ਦੇ ਵਿੱਚ ਬੰਦੇ ਕੋਲੇ 24 ਘੰਟੇ ਨੇ, ਸੌਣ ਦੇ ਕੱਢ ਲਓ 8, 16 ਘੰਟੇ ਜਾਂ ਕੁਝ ਵੀ, ਜਿੰਨਾ ਕੁ ਵੀ ਟਾਈਮ ਰਹਿੰਦਾ, ਹੁਣ ਉਹਦੇ ਵਿੱਚ ਉਹਨੂੰ ਤੁਸੀਂ ਕਿਵੇਂ ਸਪੈਂਡ ਕਰਦੇ ਹੋ? ਜੇ ਤੁਸੀਂ ਆਪਣੀ ਸਿਹਤ ਤੇ ਲਾਓਗੇ ਘੰਟਾ ਤਾਂ ਤੁਹਾਨੂੰ ਰਿਕਵਰੀ ਵੀ ਵਧਾਉਣੀ ਪੈਣੀ ਹੈ ਨਾ, ਤੁਹਾਡਾ ਕੰਮ ਕਰਨ ਵਾਲਾ ਘੱਟ ਗਿਆ। ਜੇ ਤੁਸੀਂ ਅਧਿਆਤਮਿਕ ਤੌਰ ਤੇ ਲਾਓਗੇ, ਤੁਸੀਂ ਉੱਧਰ ਨੂੰ ਜ਼ਿਆਦਾ ਤਕੜੇ ਹੋ ਜਾਓਗੇ ਵੀ ਹਾਂ ਸਪਿਰਚੁਅਲ ਤੁਹਾਨੂੰ ਚੀਜ਼ਾਂ ਦਾ ਇਫੈਕਟ ਹੋਣਾ ਘੱਟ ਜਾਊਗਾ, ਮੋਹ ਘੱਟ ਜਾਊਗਾ, ਤਿਆਗ ਵੱਧ ਜਾਊਗਾ, ਇਹੋ ਜਿਹੀਆਂ ਚੀਜ਼ਾਂ ਦਾ ਫਰਕ ਪੈ ਜਾਊਗਾ। ਇਹੀ ਸਾਰਾ ਤੁਸੀਂ ਕੰਮ ਤੇ ਲਾਓਗੇ ਤਾਂ ਤੁਹਾਡਾ ਪੈਸਾ ਜ਼ਿਆਦਾ ਬਣੂਗਾ, ਸਟ੍ਰੈਸ ਹੋਊਗੀ ਤੁਹਾਡੇ ਮਨ ਤੇ, ਹੋਰ ਤੁਸੀਂ ਕੰਮ ਕਰੋਗੇ, ਪ੍ਰੋਡਕਟਿਵ ਹੋਵੋਗੇ, ਉਹਦੇ ਨਾਲ ਤੁਹਾਨੂੰ ਫੈਮਿਲੀ ਨੂੰ ਘੱਟ ਟਾਈਮ ਦਿੱਤਾ ਜਾਊਗਾ, ਤੁਹਾਡੀ ਹੈਲਥ ਵੀ ਡਿਕਲਾਈਨ ਹੋਊਗੀ, ਤੁਹਾਡੀ ਸਿਹਤ 'ਚ ਪ੍ਰੋਬਲਮਸ ਆਉਣਗੀਆਂ। ਸੋ ਕੋਈ ਮਰਜ਼ੀ ਚੀਜ਼ ਵਧਾ ਲਓ, ਜੇ ਤੁਸੀਂ ਆਪਣੀ ਫੈਮਿਲੀ ਨੂੰ ਬਹੁਤ ਜ਼ਿਆਦਾ ਟਾਈਮ ਦੇ ਦੋਗੇ ਤੇ ਆਪਣੀ ਐਸ਼ ਪ੍ਰਸਤੀ ਨੂੰ, ਤਾਂ ਤੁਹਾਡੇ ਕੋਲੇ ਪੈਸਾ ਘੱਟ ਜਾਊਗਾ, ਤੁਹਾਡੇ ਕੋਲੇ ਸਿਹਤ ਇੱਦਾਂ। ਸੋ ਇੱਕ ਚੀਜ਼ ਵਧਾਓਗੇ, ਦੂਜੀ ਘਟਣੀ ਆ, ਬੈਲੈਂਸ ਬਣਾ ਕੇ ਚੱਲਣਾ ਮੈਨੂੰ ਲੱਗਦਾ। ਤੇ ਬਾਕੀ ਐਟ the and ਗੱਲ ਉਹੀ ਆ ਵੀ ਮਹਾਰਾਜ ਨੇ ਜਿਵੇਂ ਲਿਖੀ ਹੁੰਦੀ ਆ ਉਵੇਂ ਹੀ ਹੋਣਾ। ਸੋ Angad ਇਸ ਸਮੇਂ ਕਿਸੇ ਵੀ ਸਕੂਲ ਦੇ ਵਿੱਚ ਪੜ੍ਹਦਾ ਨਹੀਂ ਹੈਗਾ ਉਰੇ ਇੰਡੀਆ ਦੇ ਵਿੱਚ। ਉਹਨੂੰ ਸਕੂਲ ਦੇ ਵਿੱਚ ਅਸੀਂ ਲਾਇਆ ਸੀਗਾ, ਲਾਇਆ ਨਹੀਂ ਸੀ ਮਤਲਬ ਉਹਨੂੰ ਸਕੂਲ ਦਿਖਾਉਣ ਲੈ ਕੇ ਗਏ ਸੀਗੇ ਇੱਕ ਦੋ, ਉਹਨੂੰ ਪਸੰਦ ਨਹੀਂ ਆਇਆ। ਉਹ ਕਹਿੰਦਾ ਵੀ ਮੈਂ ਬੈਂਚ ਤੇ ਬੈਠੂੰਗਾ, ਟੋਇਜ਼ ਕਿੱਥੇ ਨੇ, ਕਲਾਸਰੂਮ 'ਚ ਜਾ ਕੇ ਕਹਿੰਦਾ ਟੀਵੀ ਕਿੱਥੇ ਆ, ਅਸੀਂ ਇੱਥੇ ਕਿੱਥੇ ਖੇਡਿਆ ਕਰਾਂਗੇ, ਇਹ ਤਾਂ ਬੁੱਕਸ ਮੈਂ ਬੈਗ ਨਹੀਂ ਲੈ ਕੇ ਜਾਣਾ। ਫਿਰ ਮੈਂ ਕਿਹਾ ਯਾਰ ਚੱਲ ਹੁਣ ਇਹ ਕੈਨੇਡਾ ਦਾ, ਇਹਨੂੰ ਕੈਨੇਡੀਅਨ ਕਲਚਰ 'ਚ ਹੀ ਰਹਿਣ ਦਿੰਦੇ ਆ।
ਸੋ ਆਪਣਾ ਉਰੇ ਉਹ ਚਿੱਲ ਕਰਦਾ ਵਾ। ਤੇ ਕਿਤੇ ਨਾ ਕਿਤੇ ਇੱਕ ਮੇਰੇ 'ਚ ਵੀ ਕਮੀ ਆ ਵੀ ਮੈਂ ਰੋਜ਼ ਸੋਚਦਾ ਉਹਨੂੰ ਪੜ੍ਹਾਊਂਗਾ, ਮੈਂ ਪੜ੍ਹਾ ਨਹੀਂ ਪਾਉਂਦਾ ਹੈਗਾ। ਮੈਂ ਕਹਿਣਾ ਵੀ ਚੱਲ ਉਹਨੂੰ ਥੋੜ੍ਹੀ ਜਿਹੀ ਐਸ਼ ਕਰਨ ਦੇ। ਸ਼ਰਨ ਹੁੰਦੀ ਸੀਗੀ, ਉਹਨੂੰ ਡੇਲੀ ਘੰਟਾ ਡੇਢ ਘੰਟਾ ਪੜ੍ਹਾ ਦਿੰਦੀ ਸੀ, ਉਹਨੂੰ ਕਹਾਣੀਆਂ ਵੀ ਸੁਣਾਉਂਦੀ ਸੀ। ਇਸ ਟਾਈਮ ਬੱਚੇ ਨੂੰ ਕਹਿੰਦੇ ਕਹਾਣੀਆਂ ਜ਼ਿਆਦਾ ਸੁਣਾਉਣੀਆਂ ਚਾਹੀਦੀਆਂ ਨੇ, ਪਰ ਮੈਂ ਚਲੋ ਉਹਨੂੰ ਥੋੜ੍ਹਾ ਜਿਹਾ ਖੇਡਾਂ 'ਚ ਲਾ ਕੇ ਰੱਖਦਾ। ਬਾਕੀ ਬਈ ਹਰੇਕ ਦਾ ਅਲੱਗ-ਅਲੱਗ ਸੀਨ ਆ, ਉਹ ਕਿੱਥੇ ਬੈਠਾ, ਕਿਵੇਂ ਆ, ਕਿਵੇਂ ਸੋਚਦਾ। ਤੁਹਾਡੇ ਬੱਚੇ ਨੇ ਤੇ ਆਪਣੇ ਬੱਚਿਆਂ ਨੂੰ ਆਪਣੇ ਹਿਸਾਬ ਨਾਲ ਰੱਖੋ, ਤੁਹਾਡੇ ਕਿਵੇਂ ਪਰਿਵਾਰ 'ਚ ਕਿੱਦਾਂ ਦਾ ਸੀਨ ਆ, ਤੁਸੀਂ ਫਿਊਚਰ ਦੇ ਵਿੱਚ ਬੱਚੇ ਨੂੰ ਕੀ ਬਣਾਉਣਾ। ਹੁਣ ਜਿਹਨੇ ਬਣਾਉਣਾ ਹੀ ਸਪੋਰਟਸਮੈਨ ਆਪਣੇ ਬੱਚੇ ਨੂੰ, ਹੈ ਨਾ, ਉਹਨੇ ਪੜ੍ਹਾਈ ਦਾ ਐਡਾ ਕੀ ਚੱਕਰ ਕਰਨਾ। ਕੋਹਲੀ ਹੁਣ ਮੈਨੂੰ ਲੱਗਦਾ 12-12 ਹੀ ਪੜ੍ਹੇ ਹੋਏ ਨੇ ਮੇਰੇ ਨਾਲ ਦੇ ਜੰਮੇ ਹੋਏ। ਤੇ ਉਰੀ ਆਪਾਂ ਵੀਡੀਓ ਐਂਡ ਕਰਦੇ ਹਾਂ, ਮੈਨੂੰ ਲੱਗਦਾ ਕਨਵਰਸੇਸ਼ਨ ਜ਼ਿਆਦਾ ਲੰਬੀ ਹੋ ਗਈ। ਪਰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਪੁਆਇੰਟ ਆਫ ਵਿਊ ਜ਼ਰੂਰ ਦੱਸਿਓ, ਇਹਦੇ ਵਿੱਚ ਕੋਈ ਸਹੀ ਗਲਤ ਨਹੀਂ ਹੁੰਦਾ ਹੈਗਾ। ਜਿੰਨਾ ਕੁ ਅਸੀਂ ਦੇਖਿਆ ਆਸਾ ਪਾਸਾ, ਉਹ ਮੇਰਾ ਉੱਦਾਂ ਦੀ ਸੋਚ ਆ। ਤੁਸੀਂ ਜਿੱਥੇ ਰਹਿੰਦੇ ਹੋ ਸ਼ਹਿਰ ਦੇ ਵਿੱਚ, ਮੇਬੀ ਵੱਡੇ ਸ਼ਹਿਰ ਦੇ ਵਿੱਚ ਜਾਂ ਕਿਤੇ ਹੋਰ, ਉੱਦਾਂ ਦੀ ਤੁਹਾਡੀ ਸੋਚ ਹੋਊਗੀ। ਬਾਕੀ ਮਿਲਾਂਗੇ ਜੀ ਆਪਾਂ ਅਗਲੇ ਵਲੌਗ ਦੇ ਵਿੱਚ। Love you, take care, bye ਸਾਰਿਆਂ ਨੂੰ।